ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ ਇਸ ਵੇਲੇ ਸਾਡੇ ਨਾਲ ਨੇ। ਚੱਬੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੇ ਇਹ ਦੱਸੋ ਕਿ ਕਾਂਗਰਸ ਨੂੰ ਛੱਡਣ ਦੇ ਕੀ ਕਾਰਨ ਬਣੇ?
ਉਹ ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਮੈਂ 2 ਸਾਲ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੂੰ ਕੰਮ ਕਰਦੇ ਦੇਖਿਆ, ਕਿਉਂਕਿ ਮੈਂ ਇੱਕ ਗਰੀਬ ਘਰ ਤੋਂ ਉੱਠਿਆ ਔਰ ਗਰੀਬਾਂ ਦੀਆਂ ਕੀ ਸਮੱਸਿਆਵਾਂ ਨੇ ਉਹ ਮੈਂ ਉਸ ਤੋਂ ਭਲੀ ਭਾਂਤੀ ਜਾਣੂ ਹਾਂ। ਪਿਛਲੀ ਸਰਕਾਰ 'ਚ ਵੀ ਰਿਹਾ, ਵਿਧਾਇਕ ਵੀ ਰਿਹਾ, ਸਰਕਾਰ ਦੇ ਕੰਮਾਂ ਨੂੰ ਪਿਛਲੀ ਵਾਰ ਵੀ ਦੇਖਿਆ, ਪਰ ਜਦੋਂ ਮੈਂ ਕੰਪੈਰੀਜ਼ਨ ਦੀ ਗੱਲ ਕਰਦਾ ਤੇ 2 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਜੋ ਕੰਮ ਨੇ, ਜੇਕਰ ਗੱਲ ਕਰੀਏ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਜੋ ਸੋਚ ਹੈ ਜਾਂ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜੋ ਉਹਨਾਂ ਦਾ ਮਿਸ਼ਨ ਹੈ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਸ ਤੇ ਜੋ ਦਿਨ ਰਾਤ ਪਹਿਰਾ ਦੇਣ ਦੀ ਜੇਕਰ ਕਿਸੇ ਨੇ ਗੱਲ ਕੀਤੀ ਹੈ ਤੇ ਉਹ ਆਮ ਆਦਮੀ ਪਾਰਟੀ ਨੇ ਕੀਤੀ ਹੈ। ਕਿਉਂਕਿ ਜੇਕਰ ਗੱਲ ਕਰੀਏ ਤੇ ਏਜੀ ਆਫਿਸ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਦੀ ਜਦੋਂ ਗੱਲ ਹੈ, ਇਹ ਪੂਰੇ ਦੇਸ਼ ਦੇ ਵਿੱਚ ਇੱਕ ਕ੍ਰਾਂਤੀਕਾਰੀ ਫੈਸਲਾ ਹੈ। ਕਿਸੇ ਯੂਨੀਅਨ ਗਵਰਨਮੈਂਟ ਨੇ ਨਹੀਂ ਕੀਤਾ, ਕਿਸੇ ਸੂਬੇ ਨੇ ਨਹੀਂ ਕੀਤਾ। ਸੋ ਇਹ ਜਿਹੜੀ ਗੱਲ ਹੈ, ਮੈਂ ਸਮਝਦਾ ਕਿ ਇਸ ਚੀਜ਼ ਤੋਂ, ਔਰ ਮੈਂ ਪਹਿਲਾ ਬੰਦਾ ਸੀ, ਪਹਿਲਾ ਮੈਂਬਰ ਸੀ ਵਿਧਾਨ ਸਭਾ ਦਾ ਜਿਹਨੇ ਇਸ਼ੂ ਰੇਜ਼ ਕੀਤਾ ਔਰ ਪਾਰਟੀ ਨੇ ਉਹਨੂੰ ਸੁਹਿਰਦਤਾ ਦੇ ਨਾਲ ਟੇਕ ਅਪ ਕੀਤਾ ਔਰ ਲਾਅ ਆਫਿਸਰਸ ਨੂੰ ਅਪਾਇੰਟਮੈਂਟ ਵੀ ਦੇ ਦਿੱਤੀਆਂ। ਬਾਕੀ ਇਸ ਤੋਂ ਇਲਾਵਾ ਜੋ ਮਿਸ਼ਨ ਹੈ ਬਾਬਾ ਜੀ ਦਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਜੋ ਉਸ ਦੇ ਪ੍ਰਤੀ ਕੰਮ ਕੀਤਾ ਜਾ ਰਿਹਾ, ਪੜ੍ਹਾਈ ਤੇ ਕੰਮ ਕੀਤਾ ਜਾ ਰਿਹਾ, ਸਿਹਤ ਤੇ, ਐਜੂਕੇਸ਼ਨ ਤੇ ਜੋ ਕੰਮ ਕੀਤਾ ਜਾ ਰਿਹਾ, ਉਹ ਵਾਕਿਆ ਹੀ ਬੜਾ ਕਾਬਲੇ ਤਾਰੀਫ ਆ। ਤਾਂ ਇਸ ਤੋਂ ਇਲਾਵਾ ਵੀ ਜੋ ਬੇਰੁਜ਼ਗਾਰੀ ਦਾ ਆਲਮ ਤੁਸੀਂ ਪੂਰੇ ਦੁਨੀਆ 'ਚ ਦੇਖਿਆ, ਪੂਰੇ ਦੇਸ਼ ਦੇ ਵਿੱਚ ਜੋ ਬੇਰੁਜ਼ਗਾਰੀ ਤੇ ਮਹਿੰਗਾਈ ਦਾ ਆਲਮ ਹੈ, ਤੇ ਉਹ ਸਰਕਾਰ ਜਿਹੜੀ ਹੈ ਉਹਨੂੰ ਹੱਲ ਕਰਨ ਦਾ ਪ੍ਰਯਾਸ ਕਰ ਰਹੀ ਹੈ। ਅੱਜ 42,000 ਤੋਂ ਵੀ ਜ਼ਿਆਦਾ ਜਿਹੜੀਆਂ ਨੌਕਰੀਆਂ ਉਹ ਦਿੱਤੀਆਂ, ਤੇ ਉਸ ਤੋਂ ਇਲਾਵਾ ਨੌਕਰੀਆਂ ਤੋਂ ਇਲਾਵਾ ਜਿਹੜਾ ਹੋਰ ਵੀ ਕੰਮ ਜਿਹੜੇ ਨੇ, ਬਿਜਲੀ ਖਾਸ ਤੌਰ ਤੇ 300 ਯੂਨਿਟ ਫ੍ਰੀ ਜਿਹੜੀ ਬਿਜਲੀ ਦਿੱਤੀ ਹਰ ਘਰ ਨੂੰ ਔਰ ਹਰ ਵਰਗ ਨੂੰ, ਹਰ ਘਰ ਨੂੰ, ਹਰ ਵਰਗ ਨੂੰ ਜਿਹੜੀ ਬਿਜਲੀ ਦਿੱਤੀ, ਸਾਰੇ ਵਰਗ ਖੁਸ਼ ਨੇ, ਮਹਿਲਾਵਾਂ ਖੁਸ਼ ਨੇ ਵੀ ਇੱਦਾਂ ਦੀ ਮਹਿੰਗਾਈ ਦੇ ਯੁੱਗ 'ਚ ਇਹ ਫੈਸਲਾ। ਸੋ ਇਹ ਬਹੁਤ ਸਾਰੇ, ਔਰ ਇਸ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਜੋ ਭਗਵੰਤ ਮਾਨ ਜੀ ਦੀ ਸਭ ਤੋਂ ਅੱਛੀ ਗੱਲ ਮੈਨੂੰ ਲੱਗੀ ਹੈ ਕਿ ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਜਿਹੜੇ ਹਲਕੇ ਦੇ ਘਰ ਆ ਉਹ ਕੱਚੇ ਨੇ, ਉਹਨਾਂ ਦੀਆਂ ਛੱਤਾਂ ਕੱਚੀਆਂ ਨੇ, ਤੇ ਉਹਦੇ ਲਈ ਜਿਹੜਾ ਬਿਹਤਰ ਉਪਰਾਲੇ ਮੈਂ ਕਿਉਂਕਿ ਕਰਨੇ ਚਾਹੁੰਦਾ, ਕੁਛ ਆਪਾਂ ਕੰਮ ਕੀਤੇ ਵੀ ਉਹਦੇ ਲਈ। ਤੇ ਭਗਵੰਤ ਮਾਨ ਜੀ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਜੀ ਮੇਰਾ ਮਿਸ਼ਨ ਇਹ ਹੈ ਵੀ ਹਰ ਗਰੀਬ ਘਰ ਦੀ ਕੱਚੀ ਛੱਤ ਨੂੰ ਪੱਕਾ ਕਰਨਾ, ਉਹ ਮੇਰਾ ਮਿਸ਼ਨ। ਤੇ ਕਹਿੰਦੇ ਤੁਹਾਡੇ ਮਿਸ਼ਨ ਦੇ ਨਾਲ ਸਰਕਾਰ ਖੜੀ ਹੈ ਔਰ ਅਸੀਂ ਇਸ ਨੂੰ ਪੂਰਾ ਕਰਾਂਗੇ। ਸੋ ਮੈਂ ਇਸ ਤੋਂ ਖੁਸ਼ ਹਾਂ।
ਡਾਕਟਰ ਸਾਹਿਬ, ਜਿਹੜੇ ਕੰਮ ਤੁਸੀਂ ਸਰਕਾਰ ਦੇ ਗਿਣਵਾ ਰਹੇ ਹੋ, ਇਹ 2 ਸਾਲ ਤੋਂ ਸਰਕਾਰ ਕੰਮ ਕਰ ਰਹੀ ਹੈ। 2 ਦਿਨ ਪਹਿਲਾਂ ਸਦਨ ਦੀਆਂ ਤਸਵੀਰਾਂ ਸਨ ਜਦੋਂ ਤੁਸੀਂ ਕਰਜ਼ ਦੀ ਪੰਡ ਜਿਹੜੀ ਹੈਗੀ ਹੈ ਸਰਕਾਰ ਦੇ ਖਿਲਾਫ ਲੈ ਕੇ ਵਿਧਾਨ ਸਭਾ ਵਿੱਚ ਸੈਸ਼ਨ ਵਿੱਚ ਪਹੁੰਚਦੇ ਹੋ, ਤੁਸੀਂ ਸੰਗਲ ਲੈ ਕੇ ਆਉਂਦੇ ਹੋ। ਇਸ ਤਰ੍ਹਾਂ ਦੇ ਵਿਰੋਧ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ 2 ਦਿਨ ਪਹਿਲਾਂ ਦੀਆਂ ਸਨ। ਅਚਾਨਕ ਰਾਤੋਂ ਰਾਤ ਡਾਕਟਰ ਸਾਹਿਬ ਦਾ ਦਿਲ ਪਸੀਜ ਜਾਂਦਾ ਹੈ।
ਨਹੀਂ, ਰਾਤੋਂ ਰਾਤ ਨਹੀਂ, ਜਿਹੜਾ ਮੈਂ ਤੁਹਾਨੂੰ ਫੇਸ ਗੱਲ ਕਰਦਾ, 1.5 ਸਾਲ ਪਹਿਲਾਂ ਮੈਂ ਇਸ਼ੂ ਰੇਜ਼ ਕੀਤਾ ਸੀ ਏਜੀ ਆਫਿਸ ਦੇ ਵਿੱਚ ਰੈਜ਼ਰਵੇਸ਼ਨ ਦਾ। ਅਸੀਂ ਕਿਉਂਕਿ ਰੇਜ਼ ਕਰਦੇ ਰਹਿੰਦੇ, ਜਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਆ ਤੇ ਤੁਹਾਨੂੰ ਹਰ ਇਸ਼ੂ ਨੂੰ ਆਪਣੇ ਤਰੀਕੇ ਦੇ ਨਾਲ ਰੇਜ਼ ਕਰਨ ਦਾ ਇੱਕ ਤੁਹਾਡੇ ਕੋਲ ਪੂਰਾ ਆਜ਼ਾਦੀ ਹੁੰਦੀ ਹੈ, ਤੇ ਅਸੀਂ ਉਸ ਆਜ਼ਾਦੀ ਨੂੰ ਜੇ ਕਰਜ਼ੇ ਦੀ ਪੰਡ ਹੈ ਤਾਂ ਉਹ ਹੈ 3,33,000 ਕਰੋੜ ਦਾ ਕਰਜ਼ ਹੈ। ਅਸੀਂ ਤਾਂ ਵਿੱਤ ਮੰਤਰੀ ਨੂੰ ਹੁਣ ਇਹੀ ਕਵਾਂਗੇ, ਵਿੱਤ ਮੰਤਰੀ ਸਾਹਿਬ ਨੂੰ, ਕਿ ਸਰ ਇਹਨੂੰ ਘੱਟ ਕਿੱਦਾਂ ਕੀਤਾ ਜਾ ਸਕਦਾ।
ਉਹ ਦਬਾਅ ਬਣਾ ਕੇ ਰੱਖੋਗੇ?
ਔਰ ਨਹੀਂ, ਉਹਨਾਂ ਨੇ ਜੇ ਪਾਰਟੀ ਫੋਰਮ ਤੇ ਗੱਲ ਕਰਾਂਗੇ, ਹਰ ਗੱਲ ਕਰਨ ਦਾ ਤਰੀਕਾ ਤੇ ਪਹਿਲਾਂ ਪਾਰਟੀ ਤੋਂ ਬਾਹਰ ਸੀ, ਹੁਣ ਪਾਰਟੀ ਫੋਰਮ ਦੇ ਅੰਦਰ ਜਿੱਦਾਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਬੜੀ ਬੇਬਾਕੀ ਨਾਲ ਦੱਸਿਆ ਜਿਹੜੀ ਸਾਡੀ ਰੈਵਨਿਊ ਕਲੈਕਸ਼ਨ ਹੈ, ਜੇ ਸਾਡੇ ਟੈਕਸ ਕਲੈਕਸ਼ਨ ਜਿਹੜੀ ਉਹ ਬੜੀ ਬੇਮਿਸਾਲ, ਉਹ ਚ ਵਾਧਾ ਹੋਇਆ। ਜੇ ਇਸ ਤਰ੍ਹਾਂ ਵਾਧਾ ਰਿਹਾ ਤੇ ਕਰਜ਼ੇ ਦੀ ਪੰਡ ਵੀ ਅਸੀਂ ਹਲਕੀ ਕਰ ਦਾਂਗੇ, ਖਤਮ ਕਰ ਦਾਂਗੇ।
ਚਰਚਾਵਾਂ ਇਹ ਵੀ ਨੇ ਕਿ ਲੋਕ ਸਭਾ ਮੈਦਾਨ, ਚੋਣਾਂ ਦੇ ਮੈਦਾਨ ਵਿੱਚ ਤੁਹਾਨੂੰ ਉਤਾਰਿਆ ਜਾਂਦਾ, ਉਤਾਰਿਆ ਜਾ ਸਕੇਗਾ?
ਆਹ ਦੇਖੋ, ਪਾਰਟੀ ਜੁਆਇਨ ਮੈਂ ਕੀਤੀ ਆ, ਸ਼ਾਮਿਲ ਹੋਇਆ, ਮੈਂ ਧੰਨਵਾਦੀ ਹਾਂ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ। ਤੇ ਇਹ ਕਿਸੇ ਨੂੰ ਕੀ ਜ਼ਿੰਮੇਵਾਰੀ ਦੇਣੀ ਹੈ, ਇਹ ਪਾਰਟੀ ਹਾਈ ਕਮਾਂਡ ਦੀ ਸੋਚ ਹੈ, ਉਹਨਾਂ ਦਾ ਫੈਸਲਾ ਹੈ। ਪਾਰਟੀ ਹਾਈ ਕਮਾਂਡ ਜੋ ਵੀ ਫੈਸਲਾ ਕਰੇਗੀ, ਅਸੀਂ ਉਹਨਾਂ ਦੀ ਹਰ ਸੇਵਾ ਨਿਭਾਉਣ ਦੇ ਲਈ ਸਮਰਪਿਤ ਹਾਂ।
ਤੁਸੀਂ ਕਾਂਗਰਸ ਦੇ ਇੱਕ ਵੱਡੇ ਸੀਨੀਅਰ ਲੀਡਰ ਰਹੇ ਹੋ, ਤੇ ਸਰ ਹੁਣ ਕਾਂਗਰਸ ਦੇ ਹਾਲਾਤ ਕੀ ਨੇ? ਕੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਫੀਲ ਕੀਤਾ, ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਏ, ਕਿ ਹੋਰ ਵੀ ਜਿਹੜੇ ਕਾਂਗਰਸੀ ਹੈਗੇ ਨੇ ਉਹ ਇਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਹੈਗੇ ਨੇ?
ਦੇਖੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਂ ਪਾਰਟੀ ਦੇ ਵਿੱਚ ਮੈਂ 16 ਸਾਲ ਪਰਿਵਾਰ ਦੇ ਵਿੱਚ ਰਿਹਾ, ਤੇ ਉਸ ਪਰਿਵਾਰ ਬਾਰੇ ਕੁਝ ਗਲਤ ਬੋਲਣਾ, ਉਸ ਦੀਆਂ ਭਵਿੱਖਬਾਣੀਆਂ ਕਰਨਾ, ਉਹ ਮੇਰੀ ਜਿਹੜੀ ਨੇਚਰ ਦਾ ਉਹ ਹਿੱਸਾ ਨਹੀਂ ਹੈ, ਉਹ ਮੇਰੇ ਸੁਭਾਅ ਦਾ ਹਿੱਸਾ ਨਹੀਂ। ਸੋ ਇਸ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।
ਬਹੁਤ ਬਹੁਤ ਸ਼ੁਕਰੀਆ ਡਾ.ਰਾਜ ਕੁਮਾਰ ਚੱਬੇਵਾਲ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਕਾਜ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਕੁਲਵੀਰ।